ਹਾਂਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਸੀਤੋ ਸੋਨੂ ਬਾਗ ਬੋਲ ਰਿਹਾ, ਸੋਨੂ ਸੀਤੋ ਬਾਗ।
ਹਾਂ, ਤੇ ਅੱਜ ਆਪਾਂ ਜੁੰਮਾ ਸੀਗੀ, ਛੁੱਟੀ ਆਪਾਂ ਨੂੰ, ਅੱਜ ਰੈਸਟ ਕਰ ਰਹੇ ਹਾਂ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਕਿੱਦਾਂ, ਠੀਕ ਠਾਕ? ਆਪਾਂ ਹੁਣ ਉੱਠ ਕੇ ਰੈਸਟ ਕਰਕੇ ਕੱਪੜੇ ਕੁੱਪੜੇ ਧੋਣ ਲੱਗੇ ਆ। ਸ਼ਾਮ ਦੇ 6 ਵੱਜ ਗਏ। ਹੋਰ ਕਿੱਦਾਂ, ਠੀਕ ਠਾਕ ਹੋ? ਵਧੀਆ ਸਭ? ਇਹ ਆਪਣੀਆਂ ਬੱਸਾਂ ਖੜੀਆਂ, ਸੁਬਾਹ ਡਿਊਟੀ ਤੇ ਜਾਈਦਾ ਇਹਨਾਂ ਨਾਲ। ਕੱਪੜੇ ਧੋ ਰਹੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਕੈਂਪ ਦੇ ਵਿੱਚ ਆਪਣੇ ਕੰਪਨੀ ਨੇ ਮਸ਼ੀਨਾਂ ਦਿੱਤੀਆਂ ਹੋਈਆਂ ਕੱਪੜੇ ਧੋਣ ਵਾਸਤੇ, ਵਧੀਆ ਸਹੂਲਤ ਆ, ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਆਹ ਦੇਖੋ, ਇਹ ਆਪਣੀਆਂ ਮਸ਼ੀਨਾਂ, ਉੱਧਰ ਕੱਪੜੇ ਸੁੱਕਣੇ ਕਰਕੇ ਪਾਉਂਦੇ, ਸੁਕਾ ਕੇ ਉੱਧਰ ਪਾਉਂਦੇ। ਇਹ ਆਪਣੀ ਕੰਪਨੀ ਦੇ ਵਿੱਚ ਮਸ਼ੀਨਾਂ, ਸਾਰੇ ਲੋਕ ਬੰਦੇ ਆਪਣੇ ਕੱਪੜੇ ਧੋਂਦੇ ਆ ਇੱਥੇ। ਆਹ ਬੰਦੇ ਨੂੰ ਤੁਸੀਂ ਜਾਣਦੇ ਹੀ ਹੋ, ਆਪਰੇਟਰ ਸਾਹਿਬ ਸਾਡੇ, ਤੁਹਾਨੂੰ ਪਤਾ ਹੀ ਹੈ। ਬਸ ਇਹੀ ਇੱਦਾਂ ਕੱਪੜੇ ਧੋਂਦੇ ਲੋਕ ਇੱਥੇ, ਧੋ ਕੇ ਤੇ ਇੱਧਰ ਤੁਹਾਨੂੰ ਦਿਖਾਉਂਦੇ ਆ, ਇੱਧਰ ਪਾ ਦਿੰਦੇ ਆ, ਸੁੱਕ ਜਾਂਦੇ ਆ। ਬਾਕੀ ਇਹ ਤੁਸੀਂ ਦੇਖ ਸਕਦੇ ਹੋ ਆਪਣਾ ਕੈਂਪ। ਹੋਰ ਵੀ ਤੁਹਾਨੂੰ ਦਿਖਾਵਾਂਗੇ, ਜਿਮ ਦਿਖਾਵਾਂਗੇ ਆਪਣੇ ਕੈਂਪ ਦੇ ਵਿੱਚ ਅੰਦਰ ਜਾ ਕੇ। ਬਾਕੀ ਤੁਸੀਂ ਦੇਖ ਸਕਦੇ ਹੋ। ਹੋਰ ਸੁਣਾਓ, ਤੁਸੀਂ ਸਭ ਠੀਕ ਠਾਕ ਹੋ? ਗੱਲਾਂ ਬਾਤਾਂ। ਬਾਕੀ ਇੱਥੇ ਖੇਡਣ ਵਾਸਤੇ ਵੀ ਹੈਗੀਆਂ ਗੇਮਾਂ ਜਿਹੀਆਂ ਇਹ। ਵਧੀਆ ਚੱਲ ਰਿਹਾ ਕੰਪਨੀ ਦਾ, ਸਹੂਲਤ ਦਿੱਤੀ ਹੋਈ ਹੈ। ਬਾਕੀ ਉਹ ਮਸ਼ੀਨਾਂ ਭੱਜਣ ਵਾਲੀਆਂ। ਬਾਕੀ ਤੁਸੀਂ ਦੇਖ ਸਕਦੇ ਹੋ ਮਿੱਤਰੋ, ਇਹ ਹੈਗੀ ਹੈ ਜਿਮ। ਹਜੇ ਮੁੰਡੇ ਆਏ ਨਹੀਂ, ਹੌਲੀ ਹੌਲੀ ਆਉਣਗੇ। ਇਹ ਆਪਣੀ ਕੰਪਨੀ ਦੇ ਵਿੱਚ ਹੈਗੀ ਜਿਮ। ਮੁੰਡੇ ਆਉਂਦੇ ਆ ਇੱਥੇ, ਜਿਮ ਲਾਉਂਦੇ ਆ। ਵਧੀਆ ਕੰਪਨੀ ਨੇ ਸਹੂਲਤ ਦਿੱਤੀ ਹੋਈ ਹੈ ਜਿਮ ਦੀ। ਦੇਖ ਸਕਦੇ ਹੋ ਤੁਸੀਂ ਸਾਡੀ ਕੰਪਨੀ ਦੇ ਵਿੱਚ ਜਿਮ, ਮੁੰਡੇ ਜਿਮ ਲਾ ਰਹੇ ਨੇ।
ਹਾਂਜੀ, ਦੇਖ ਸਕਦੇ ਤੁਸੀਂ ਸ਼ਾਮ ਦੇ 7 ਵੱਜ ਗਏ ਨੇ। ਇਹ ਆਪਣੀ ਕੰਪਨੀ ਦੇ ਵਿੱਚ ਐਂਬੂਲੈਂਸ ਦੀ ਸਹੂਲਤ, ਕਲੀਨਿਕ, ਪੂਰੀ ਸਹੂਲਤ ਆ ਇੱਥੇ ਕੈਂਪ ਦੇ ਵਿੱਚ। ਇਹ ਆਪਣੀ ਛੋਟੀ ਗੱਡੀ ਦੀ ਪਾਰਕਿੰਗ ਆ, ਦੇਖ ਸਕਦੇ ਤੁਸੀਂ। ਹਨੇਰਾ ਬਹੁਤ ਹੋ ਗਿਆ। ਦਿਖਾਉਂਦੇ ਤੁਹਾਨੂੰ ਉਧਰ ਫੁੱਟਬਾਲ ਗਰਾਊਂਡ, ਸਪੋਰਟ ਏਰੀਆ। ਹੋਰ ਸੁਣਾਓ, ਵਧੀਆ ਸਭ ਠੀਕ ਠਾਕ ਆ? ਮੁੰਡੇ ਅਜੇ ਖੇਡਣ ਆਏ ਨਹੀਂ। ਉਹ ਆਪਣਾ ਸਪੋਰਟ ਗਰਾਊਂਡ ਆ, ਆਉਣਗੇ ਅਜੇ ਰੁਕ ਕੇ, ਦਿਖਾਵਾਂਗੇ ਤੁਹਾਨੂੰ ਬਾਅਦ ਚ। ਖਾਲੀ ਆ ਹਲੇ। ਬਾਕੀ ਤੁਸੀਂ ਦੇਖ ਸਕਦੇ ਹੋ ਕੈਂਪ ਆਪਣਾ। ਇਹ ਆਪਣਾ ਫੁੱਟਬਾਲ ਗਰਾਊਂਡ, ਉਹ ਉਧਰ ਮੁੰਡੇ ਕ੍ਰਿਕਟ ਖੇਡ ਰਹੇ, ਵਾਲੀਬਾਲ। ਇਹ ਆਪਣਾ ਗਰਾਊਂਡ ਆ, ਦੇਖ ਸਕਦੇ ਤੁਸੀਂ ਕ੍ਰਿਕਟ ਖੇਡਦੇ। ਐਦਾਂ ਮੁੰਡੇ ਇੱਥੇ ਆ ਕੇ ਇੰਜੋਏ ਕਰਦੇ, ਖੇਡਦੇ।